ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੇ ਕੋਲੇ विकास बेनीवाल भाई रोहतक से आए हैं, जो कि अपने एनिमैक्स कंपनी के बहुत बड़े ओनर हैं, और अपने शरणजीत भाई जो अपने पहले भी अपने पास आते हैं। इनके साथ कोई ऐड करने वाली कोई भी ऐसी बात नहीं भी कोई इनकी दवाई की मैं ऐड करूं। भाइयों से प्यार है, पहले से 2-3 साल से बढ़िया भाइयों से प्यार है। तो भाई का बहुत बड़ा एनिमैक्स का जो काम है, बढ़िया कंपनी है। अच्छी चीज़ को जब आप आगे लेके आते हैं तो लोगों के पास जाती है चीज़, उसका रिजल्ट मिलता है तो अपने आप नाम बन जाता है। ਐਨੀਮੈਕਸ ਜਿਹੜੀ ਇਹ ਕੰਪਨੀ ਆ ਬਾਈ, ਬਹੁਤ ਪੁਰਾਣੀ ਹੈ, ਕੋਈ ਨਵੀਂ ਨਹੀਂ ਇਹ। ਜਿਵੇਂ ਆਪਣੇ ਕਈ ਬੰਦੇ LDM ਪਹਿਲਾਂ ਵਰਤ ਚੁੱਕੇ ਜਾਂ ਜਿਹੜੇ ਵਰਤ ਰਹੇ ਨੇ, ਇਹ LDM ਆਪਾਂ ਪਹਿਲਾਂ ਵੀ ਐਡ ਪਾਈ ਤੀ। ਇਹਦੇ ਬਹੁਤ ਫਾਇਦੇ ਨੇ, ਇੱਕ ਫਾਇਦਾ ਨਹੀਂ, ਦੁੱਧ ਨੂੰ ਵਧਾਉਂਦਾ ਹੈ। ਜੋ ਪਸ਼ੂ ਜਦੋਂ ਸਟ੍ਰੈਸ 'ਚ, ਮੰਨ ਲਓ ਜਿਵੇਂ ਮੈਂ ਹਰਿਆਣੇ 'ਚੋਂ ਪਸ਼ੂ ਲੈ ਕੇ ਆਨਾ, ਆ ਕੇ ਪਸ਼ੂ ਸਟ੍ਰੈਸ 'ਚ ਹੋ ਜਾਂਦਾ ਹੈ, ਜਾਂ ਕੱਖ ਨਹੀਂ ਚੱਕਦਾ, ਜਾਂ ਦੁੱਧ ਨਹੀਂ ਵੱਧਦਾ, ਜੰਪ ਮਾਰ ਜਾਂਦਾ। ਕਿਉਂ? ਉਧਰੋਂ ਗੱਡੀਆਂ 'ਚ ਚੜ੍ਹ ਕੇ ਝਟਕੇ ਵੱਜਦੇ ਨੇ। ਆ ਕੇ ਤੁਸੀਂ ਇਹ 2 ਲੀਟਰ ਦੀ ਪੀਪੀ ਪਿਆ ਦੋ, ਪਸ਼ੂ ਤੁਹਾਡਾ ਓਕੇ ਹੈ। ਨਾਲ ਇਹਦੇ ਇੱਕ ਗੋਲੀਆਂ ਵੀ ਆਉਂਦੀਆਂ ਨੇ, ਉਹ ਦੇ ਦੋ ਤਾਂ ਜਮੀ ਵਧੀਆ ਵੀ ਗੱਪ ਗੋਲੀ ਆਉਂਦੀ ਹੈ ਇੱਕ। ਤੇ ਇੱਕ ਵਿਟਾਮਿਨ ਆਪਣਾ LDM H gold ਹੈ, ਉਹ ਜਿਵੇਂ ਸੂਣ ਤੋਂ ਪਹਿਲਾਂ ਤਣਾਅ ਪਸ਼ੂ, ਲੇਵੇ ਦਾ ਪਸਮਾ ਵਾਸਤੇ, ਥਣਾਂ ਵਾਸਤੇ, ਸੂਣ ਤੋਂ ਜਿਵੇਂ ਪਹਿਲਾਂ 3 ਮਹੀਨੇ ਜਾਂ 2 ਮਹੀਨੇ ਵਰਤ ਸਕਦੇ ਆ। ਬਾਕੀ ਬਾਈ ਸ਼ਰਨਜੀਤ, ਤੂੰ ਵੀ ਦੱਸ LDM ਬਾਰੇ ਕਿੰਨੇ ਕੁ ਆਪਣੇ ਹੋਰ ਫਾਇਦੇ, ਕੀ ਕੀ ਕਰਦੀ ਹੈ ਇਹ?
ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਈ ਰੇਡੂ ਨੇ ਤੁਹਾਨੂੰ ਦੱਸ ਹੀ ਦਿੱਤਾ, ਸਾਡਾ ਕੋਈ ਮਕਸਦ ਇਹ ਨਹੀਂ ਹੁੰਦਾ ਵੀ ਐਡ ਕਰਨ ਦਾ। ਭਰਾ ਨਾਲ ਪਿਆਰ ਹੀ ਇੰਨਾ ਵੀ ਜਿੰਨੇ ਵੀ ਬਰੀਡਰ ਆ ਪੰਜਾਬ 'ਚ ਤਕਰੀਬਨ ਸਾਨੂੰ ਸਾਰੇ ਜਾਣਦੇ ਆ। LDM ਇੱਕ ਇਸ ਤਰ੍ਹਾਂ ਦਾ ਪ੍ਰੋਡਕਟ ਹੈ ਵੀ ਜਿਹੜਾ ਤੁਸੀਂ ਪਸ਼ੂ, ਮੱਝ ਹੈ ਜਿਵੇਂ ਤੁਹਾਡੀ, ਤੁਸੀਂ 14 ਕਿਲੋ ਦੁੱਧ ਚੋ ਕੇ ਖੁਸ਼ ਰਹਿੰਦੇ ਹੋ, 14 ਵਾਲੀ 16 ਤੇ ਕਰ ਦਿੰਦੀ ਹੈ। ਫਿਰ ਜਿਵੇਂ ਬੱਚਾ ਮਰ ਜਾਂਦਾ ਪਸ਼ੂ ਦਾ, ਪਸ਼ੂ ਦੁੱਧ ਨਹੀਂ ਦਿੰਦਾ, ਤੁਸੀਂ ਟੀਕਾ ਲੱਭਦੇ ਫਿਰਦੇ ਹੋ, ਟੀਕਾ ਸਰਕਾਰ ਨੇ ਬੈਨ ਕੀਤਾ ਹੈ, ਪਸ਼ੂ ਦੀ ਸਿਹਤ ਤੇ ਮਾੜਾ ਅਸਰ ਪਾਉਂਦਾ, ਸਾਡੀ ਸਿਹਤ ਤੇ ਆਪ ਮਾੜਾ ਅਸਰ ਪਾਉਂਦਾ ਹੈ। ਉਹਦੇ ਵਾਸਤੇ ਅਸੀਂ ਹਰਬਲ ਪ੍ਰੋਡਕਟ LDM ਲੈ ਕੇ ਆਏ ਹਾਂ। 3 ਲੀਟਰ ਦੀ ਪੈਕਿੰਗ ਆ, ਮਾਰਕੀਟ 'ਚ ਆਉਂਦੀ, ਹਰ ਇੱਕ ਮੈਡੀਕਲ ਸਟੋਰ ਤੋਂ ਮਿਲ ਜਾਂਦਾ ਹੈ। 100 ml ਆਪਾਂ ਸਵੇਰੇ ਦੇਣਾ ਤਾਂ 100 ਸ਼ਾਮ ਨੂੰ ਦੇਣਾ ਹੁੰਦਾ ਹੈ ਤੇ ਬਹੁਤ ਸ਼ਾਨਦਾਰ ਇਹਦੇ ਰਿਜ਼ਲਟ ਹੈ। ਤੁਹਾਡਾ ਵੀ ਧੰਨਵਾਦ ਤੇ ਬਾਈ ਰੇਡੂ ਦਾ ਬਹੁਤ ਧੰਨਵਾਦ, ਜਿਹਨੇ ਸਾਨੂੰ ਇੱਥੇ ਬੁਲਾ ਕੇ ਚਾਹ ਪਾਣੀ ਤੇ ਮਾਣ ਬਖਸ਼ਿਆ। ਧੰਨਵਾਦ।
ਤੇ ਕੋਈ ਐਡ ਕਰਨ ਦਾ ਸਾਡਾ ਮਕਸਦ ਨਹੀਂ ਸੀ। ਤੇ ਭਾਈ ਸਾਹਿਬ ਆਪਣੇ ਸਪੈਸ਼ਲ ਰੋਹਤਕ ਸੇ ਮਿਲਣ ਆਏ ਤੇ ਵੈਸੇ ਹੀ ਆਪਣੀ ਮੈਂ ਕਿਹਾ ਵੀ ਮੈਂ ਵਰਤਿਆ, ਬਹੁਤ ਮੈਨੂੰ ਵਧੀਆ ਰਿਜ਼ਲਟ ਮਿਲਿਆ, ਤਾਂ ਲੋਕਾਂ ਨੂੰ ਆਪਾਂ ਦੱਸਦੇ ਹਾਂ, ਚੰਗੇ ਲੋਕਾਂ ਦਾ ਫਾਇਦਾ ਵੀ ਹੁੰਦਾ। ਤੇ ਹੁਣ ਵਿੱਚ ਕਈ ਬੈਡ ਕਮੈਂਟ ਵੀ ਤੁਸੀਂ ਕੰਪਨੀਆਂ ਤੋਂ ਪੈਸੇ ਲੈ ਕੇ, ਆਪਾਂ ਕਦੇ ਵੀ, ਕਦੇ ਵੀ ਕਿਸੇ ਤੋਂ 100 ਦਾ ਨੋਟ ਲਿਆ ਹੋਵੇ, ਕੋਈ ਕਹਿ ਦੇ 100 ਦਾ ਨੋਟ ਲੈ ਕੇ ਕਿਸੇ ਦੀ ਐਡ ਕਰੀ ਹੈ। ਆਪਾਂ ਤੁਹਾਡਾ ਪੇਜ ਆ, ਤੁਹਾਡਾ ਬਣਾਏ, ਤੁਸੀਂ ਲੋਕ ਚਾੜਨ ਵਾਲੇ, ਤੁਸੀਂ ਡੇਗਣ ਵਾਲੇ। ਜੇ ਕਿਸੇ ਨੇ ਕੱਲ੍ਹ ਨੂੰ ਜਿਵੇਂ ਪ੍ਰਮੋਸ਼ਨ ਵੀ, ਨਵਾਂ ਮੁੰਡਾ ਉੱਠਦਾ ਹੈ, ਕੋਈ ਕੰਮ ਕਰਨਾ ਚਾਹੁੰਦਾ ਹੈ, ਕੋਈ ਪ੍ਰਮੋਸ਼ਨ ਕਰਾਣੀ ਹੈ, ਜਦੋਂ ਮਰਜ਼ੀ ਫੋਨ ਕਰਕੇ ਕਰਾ ਸਕਦਾ ਹੈ। ਆਪਾਂ ਨੂੰ ਕੋਈ ਪੈਸੇ ਦਾ ਲਾਲਚ ਨਹੀਂ। ਧੰਨਵਾਦ।